ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਮੰਗਲਵਾਰ ਦੇ ਦਿਨ ਇਹ ਉਪਾਅ ਕਰ ਲੈਂਦੇ ਹੋ, ਤੁਹਾਡੇ ਬੱਚੇ ਕਾਮਯਾਬ ਹੋ ਜਾਣਗੇ, ਤੁਹਾਡੇ ਘਰ ਵਿੱਚੋਂ ਨਸ਼ਾ ਖਤਮ ਹੋ ਜਾਵੇਗਾ, ਲੜਾਈ ਝਗੜੇ ਖਤਮ ਹੋ ਜਾਣਗੇ ਤੇ ਬੱਚੇ ਕਹਿਣਾ ਮੰਨਣਾ ਸ਼ੁਰੂ ਕਰ ਦੇਣਗੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੀਆਂ ਸਾਰੀਆਂ ਮੁਸ਼ਕਿਲਾਂ ਦਾ ਹੁਣ ਅੰਤ ਹੋ ਜਾਵੇ। ਸਾਧ ਸੰਗਤ ਜੀ, ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ ਜੀ, ਜੋ ਅੱਜ ਕੱਲ੍ਹ ਹਰ ਤੀਜੇ ਘਰ ਦੀ ਹਕੀਕਤ ਬਣ ਚੁੱਕਾ ਹੈ। ਇਹ ਗੱਲ ਹਰ ਉਸ ਭੈਣ ਜਾਂ ਪਰਿਵਾਰ ਦੇ ਲਈ ਹੈ ਜੋ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਨੂੰ ਨਸ਼ੇ ਜਾਂ ਫਿਰ ਆਪਣੇ ਬੱਚੇ ਨੂੰ ਨਸ਼ਿਆਂ ਵਿੱਚ ਫਸਦਾ ਹੋਇਆ ਵੇਖ ਰਹੇ ਹਨ। ਜੇ ਤੁਹਾਡਾ ਬੱਚਾ ਕਹਿਣੇ ਤੋਂ ਬਾਹਰ ਹੋ ਗਿਆ ਹੈ, ਗੱਲ ਨਹੀਂ ਮੰਨਦਾ, ਜ਼ਿੱਦੀ ਹੋ ਗਿਆ ਹੈ, ਪੜ੍ਹਨ ਦੇ ਵਿੱਚ ਮਨ ਨਹੀਂ ਲੱਗਦਾ, ਹਰ ਵਾਰ ਉਲਟ ਜਵਾਬ ਦਿੰਦਾ ਹੈ ਜਾਂ ਉਸ ਦਾ ਸੁਭਾਅ ਬਿਲਕੁਲ ਹੀ ਗੁੱਸੇ ਨਾਲ ਭਰਿਆ ਹੋਇਆ ਹੈ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬੜੇ ਹੀ ਕਾਰਗਰ ਸਾਬਿਤ ਹੋ ਜਾਵੇਗੀ। ਗੁਰੂ ਮਹਾਰਾਜ ਜੀ ਵੱਲੋਂ ਇੱਕ ਸੱਚਾ ਸਹਾਰਾ ਬਣ ਸਕਦੀ ਹੈ। ਸਾਧ ਸੰਗਤ ਜੀ, ਕਈ ਵਾਰ ਜੀਵਨ ਵਿੱਚ ਅਜਿਹਾ ਸਮਾਂ ਆ ਜਾਂਦਾ ਹੈ ਜਿੱਥੇ ਮਾਂ ਦੀਆਂ ਅੱਖਾਂ ਹਮੇਸ਼ਾ ਨਮੀ ਨਾਲ ਭਰ ਜਾਂਦੀਆਂ ਹਨ। ਮਾਂ ਹਮੇਸ਼ਾ ਡਰੀ ਡਰੀ ਰਹਿੰਦੀ ਹੈ ਕਿ ਮੇਰੇ ਬੱਚਿਆਂ ਨਾਲ, ਮੇਰੇ ਪਰਿਵਾਰ ਨਾਲ ਕੀ ਹੋ ਜਾਵੇਗਾ, ਪਰ ਇਹ ਹੰਝੂ ਕਿਸੇ ਨੂੰ ਵਿਖਾਈ ਨਹੀਂ ਦਿੰਦੇ। ਉਹ ਆਪਣੇ ਦੁੱਖਾਂ ਨੂੰ ਅੰਦਰ ਹੀ ਅੰਦਰ ਪੀ ਜਾਂਦੀ ਹੈ, ਬੁੱਲ੍ਹਾਂ ਉੱਤੇ ਇੱਕ ਝੂਠੀ ਮੁਸਕਾਨ ਲਾ ਕੇ ਦੁਨੀਆ ਦੇ ਅੱਗੇ ਸਾਹਮਣੇ ਖੜ੍ਹ ਜਾਂਦੀ ਹੈ। ਕਦੇ-ਕਦੇ ਤਾਂ ਇਹ ਮਾਵਾਂ ਆਪਣੇ ਅੰਦਰੋਂ ਟੁੱਟ ਜਾਂਦੀਆਂ ਹਨ, ਪਰ ਫਿਰ ਵੀ ਉਹ ਆਪਣੇ ਪਰਿਵਾਰ ਦੀ ਖਾਤਰ, ਆਪਣੇ ਪੁੱਤਰ ਦੀ ਖਾਤਰ ਹਰ ਰੋਜ਼ ਨਵੀਂ ਹਿੰਮਤ ਇਕੱਠੀ ਕਰਦੀਆਂ ਹਨ। ਪਰ ਸਭ ਤੋਂ ਵੱਡੀ ਥੈਰੇਪੀ ਹੈ ਜੀ ਕਿ ਸਭ ਤੋਂ ਵੱਡਾ ਦੁੱਖ ਉਦੋਂ ਹੁੰਦਾ ਹੈ ਜਦੋਂ ਆਪਣਾ ਹੀ ਲਾਡਲਾ ਪੁੱਤਰ ਗੱਲ ਨਹੀਂ ਮੰਨਦਾ। ਮਾਂ ਜਿਸ ਲਈ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਵਾਰ ਦਿੰਦੀ ਹੈ, ਜਦ ਉਹੀ ਪੁੱਤਰ ਗਲਤ ਸੰਗਤ ਵਿੱਚ ਪੈ ਜਾਵੇ ਤਾਂ ਉਲਟ ਜਵਾਬ ਦੇਵੇ, ਮਾਂ ਦੇ ਦਿਲ ਨੂੰ ਬੋਲ ਕੇ ਉਹ ਚੀਜ਼ ਦੇਵੇ। ਇਹ ਤਿੱਖੀ ਚੋਟ ਹੁੰਦੀ ਹੈ ਜੋ ਸਿਰਫ ਮਾਂ ਦਾ ਦਿਲ ਹੀ ਮਹਿਸੂਸ ਕਰ ਸਕਦਾ ਹੈ। ਇਹ ਗੱਲਾਂ ਸੁਣਨ ਵਾਲੀਆਂ ਨਹੀਂ ਹੁੰਦੀਆਂ, ਇਹ ਗੱਲਾਂ ਸਹਿਣ ਵਾਲੀਆਂ ਨਹੀਂ ਹੁੰਦੀਆਂ। ਕਈ ਵਾਰ ਭੈਣਾਂ ਆਪਣੇ ਦੁੱਖ ਸਾਂਝੇ ਕਰਦੀਆਂ ਹਨ, ਸਾਡਾ ਪੁੱਤਰ ਤਾਂ ਕਹਿਣਾ ਨਹੀਂ ਮੰਨਦਾ, ਜਿਹੜੀ ਵੀ ਗੱਲ ਕਹੀਦੀ ਹੈ ਉਸ ਤੋਂ ਉਲਟ ਕੰਮ ਕਰਦਾ ਹੈ। ਕਈ ਵਾਰੀ ਉਹ ਇੰਨਾ ਅੱਗੇ ਵੱਧ ਜਾਂਦਾ ਹੈ ਕਿ ਅਣਸੁਣੀਆਂ ਗੱਲਾਂ ਤੇ ਬੋਲ ਜਾਂਦਾ ਹੈ। ਇਹ ਸਿਰਫ ਇੱਕ ਸੁਣਨ ਵਾਲੀ ਗੱਲ ਨਹੀਂ, ਇਹ ਇੱਕ ਅਜਿਹੀ ਲੰਘਦੀ ਹੋਈ ਅਗਨੀ ਹੈ ਜੋ ਮਾਂ ਦੇ ਦਿਲ ਨੂੰ ਚੁੱਪਚਾਪ ਸਾੜ ਰਹੀ ਹੁੰਦੀ ਹੈ। ਪਰ ਸਵਾਲ ਇਹ ਨਹੀਂ ਕਿ ਦੁੱਖ ਕਿੰਨਾ ਵੱਡਾ ਹੈ, ਸਵਾਲ ਇਹ ਵੀ ਨਹੀਂ ਕਿ ਬੱਚਾ ਕਿੰਨਾ ਭੈੜਾ ਲੱਗ ਗਿਆ ਹੈ।
ਸਵਾਲ ਇਹ ਹੈ ਕਿ ਇਸ ਸਮੇਂ ਤੇ ਮਾਂ ਕੋਲ ਕਿਹੜਾ ਸਹਾਰਾ ਹੈ? ਕੌਣ ਹੈ ਜੋ ਉਸ ਦੀ ਲਾਜ ਨੂੰ ਰੱਖੇਗਾ? ਜਦ ਮਾੜੀ ਹਵਾ ਵਗਦੀ ਹੈ ਤਾਂ ਤਾੜੀਆਂ ਵੀ ਆਪਣਾ ਰੁੱਖ ਬਦਲ ਲੈਂਦੀਆਂ ਹਨ, ਪਰ ਜਦੋਂ ਮਨੁੱਖ ਦੀ ਰੂਹ ਹੀ ਅੰਦਰੋਂ ਕਮਜ਼ੋਰ ਹੋ ਜਾਵੇ, ਜਦੋਂ ਹੌਸਲਾ ਟੁੱਟਣ ਲੱਗ ਪਵੇ, ਜਦੋਂ ਦੁਨੀਆ ਵੀ ਪਿੱਠ ਮੋੜ ਲਵੇ ਤੇ ਇੱਕੋ ਇੱਕ ਹਥਿਆਰ ਬਚਦਾ ਹੈ, ਉਹ ਹਥਿਆਰ ਹੈ ਜੀ ਵਾਹਿਗੁਰੂ ਦੀ ਬਾਣੀ, ਗੁਰਬਾਣੀ ਦਾ ਸਹਾਰਾ ਲੈਣਾ। ਗੁਰਬਾਣੀ ਇੱਕ ਐਸੀ ਢਾਲ ਬਣ ਜਾਂਦੀ ਹੈ ਜੋ ਮਾਂ ਦੇ ਹਿਰਦੇ ਨੂੰ ਥੰਮ ਦਿੰਦੀ ਹੈ, ਸੋ ਉਸ ਨੂੰ ਨਵੀਂ ਤਾਕਤ ਦਿੰਦੀ ਹੈ, ਜੋ ਉਸ ਦੀ ਅਰਦਾਸ ਨੂੰ ਰੱਬ ਦੇ ਦਰਬਾਰ ਤੱਕ ਪਹੁੰਚਾ ਦਿੰਦੀ ਹੈ। ਇਸੇ ਕਰਕੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਪਾਠ ਬਾਰੇ ਦੱਸਣ ਵਾਲੇ ਹਾਂ ਜੀ, ਜੋ ਇੱਕ ਮਾਂ ਨੂੰ ਆਪਣੇ ਬੱਚੇ ਦੀ ਆਸਾ ਕਿਰਨ ਦੇ ਲਈ ਕਰਨਾ ਚਾਹੀਦਾ ਹੈ। ਇਹ ਪਾਠ ਕਰਨ ਦੇ ਨਾਲ ਤੁਹਾਡੇ ਉੱਤੇ ਚੰਗੀ ਸਕਾਰਾਤਮਕ ਊਰਜਾ ਦਾ ਅਸਰ ਹੋ ਜਾਵੇਗਾ। ਜੇਕਰ ਅਸੀਂ ਅੱਜ ਤੋਂ ਹੀ, ਇਸ ਦਿਨ ਤੋਂ ਹੀ ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਮਾਂ, ਭੈਣ ਜਾਂ ਕਿਸੇ ਵੀ ਪਰਿਵਾਰਕ ਮੈਂਬਰ ਦੀ ਕੋਈ ਅਸਲੀ ਉਮੀਦ ਇੱਕ ਰੌਸ਼ਨੀ ਦੀ ਕਿਰਨ ਬਣ ਸਕਦੀ ਹੈ। ਇਹ ਪਾਠ ਨਾ ਸਿਰਫ ਬੱਚਿਆਂ ਦੀ ਜ਼ਿੰਦਗੀ ਨੂੰ ਬਦਲਣ ਵਾਲਾ ਹੈ, ਸਗੋਂ ਮਾਂ ਦੇ ਡੁੱਬਦੇ ਹੋਏ ਦਿਲ ਨੂੰ ਵੀ ਨਵੀਂ ਜ਼ਿੰਦਗੀ ਦੇ ਦੇਵੇਗਾ। ਇਹ ਪਾਠ ਹੈ ਜੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ। ਗੁਰੂ ਅਰਜਨ ਦੇਵ ਜੀ ਦੇ ਵੱਲੋਂ ਰਚੀ ਹੋਈ ਬਾਣੀ ਹੈ। ਇਹ ਬਾਣੀ ਦਾ ਰਤਨ ਨਾ ਸਿਰਫ ਮਨੁੱਖ ਦੇ ਅੰਦਰ ਦੀ ਭਟਕਣਾ ਨੂੰ ਖਤਮ ਕਰਦਾ ਹੈ, ਸਗੋਂ ਰੱਬੀ ਰਾਹ ਤੇ ਤੁਰਨ ਲਈ ਮਨ, ਬੁੱਧੀ ਅਤੇ ਆਤਮਾ ਨੂੰ ਤਿਆਰ ਕਰਦਾ ਹੈ। ਇਹ ਪਾਠ ਰੋਜ਼ਾਨਾ ਕਰਨਾ ਸ਼ੁਰੂ ਕਰ ਦਿਓ। ਜਿਸ ਵੀ ਮਾਂ ਨੂੰ ਆਪਣੇ ਪੁੱਤਰ ਦੀ ਚਿੰਤਾ ਹੈ, ਜਿਸ ਦੀ ਰਾਤਾਂ ਨੂੰ ਰੋ ਰੋ ਕੇ ਰਾਤਾਂ ਲੰਘਦੀਆਂ ਹਨ, ਉਹ ਦਿਲੋਂ ਭਰੋਸੇ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ 40 ਦਿਨ ਲਗਾਤਾਰ ਕਰਨਾ ਹੈ। ਤੇ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ? ਜਦੋਂ ਮੇਰੀਆਂ ਭੈਣਾਂ ਕਹਿ ਦਿੰਦੀਆਂ ਹਨ ਸਵੇਰੇ ਅੰਮ੍ਰਿਤ ਵੇਲੇ ਸਾਡੇ ਕੋਲੋਂ ਉੱਠਿਆ ਨਹੀਂ ਜਾਂਦਾ, ਉਹ ਭੈਣਾਂ ਆਪਣੇ ਘਰ ਦੀ ਸਾਫ਼ ਸਫਾਈ ਕਰਕੇ ਜਿਸ ਜਗ੍ਹਾ ਤੇ ਬੈਠ ਕੇ ਪਾਠ ਕਰਦੀਆਂ ਹਨ, ਉਸ ਜਗ੍ਹਾ ਦੀ ਵੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰਕੇ ਦੁਪਹਿਰ ਦੇ ਵੇਲੇ ਕਿਸੇ ਵੀ ਸਮੇਂ ਜਦੋਂ ਵੀ ਤੁਹਾਡਾ ਸਮਾਂ ਲੱਗਦਾ ਹੈ, ਉਸੇ ਹੀ ਸਮੇਂ ਤੁਸੀਂ ਆਪਣੇ ਪੁੱਤਰ ਦੇ ਨਾਮ ਦਾ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। ਪਰ ਯਾਦ ਰੱਖੋ ਕਿ ਉਸ ਸਮੇਂ ਤੁਹਾਡੇ ਕੋਲ ਕੋਈ ਨਾ ਕੋਈ ਕਿਤਾਬ ਜਾਂ ਕੋਈ ਮੋਬਾਈਲ ਵਰਗੀ ਚੀਜ਼ ਨਾ ਹੋਵੇ ਜਿਸ ਨਾਲ ਤੁਹਾਡਾ ਮਨ ਭੰਗ ਹੋ ਜਾਵੇ। ਸਿਰਫ ਤੁਸੀਂ ਵਾਹਿਗੁਰੂ ਜੀ ਦੇ ਪਾਠ ਵਿੱਚ ਲੀਨ ਹੋਣਾ ਹੈ। ਪਾਠ ਤੋਂ ਬਾਅਦ ਰੱਬ ਅੱਗੇ ਆਪਣੇ ਪੁੱਤਰ ਜਾਂ ਬੱਚੇ ਦਾ ਨਾਮ ਲੈ ਕੇ ਅਰਦਾਸ ਕਰੋ। ਕਹੋ, ਹੇ ਸੱਚੇ ਪਾਤਸ਼ਾਹ, ਮੇਰੇ ਪੁੱਤਰ ਤੇਰੀ ਰਚਨਾ ਹੈ, ਇਹ ਭਟਕ ਗਿਆ ਹੈ, ਮੈਨੂੰ ਉਮੀਦ ਹੈ ਕਿ ਉਹਦੇ ਮਨ ਵਿੱਚ ਨਾਨਕ ਵਸ ਜਾਵੇ, ਉਹਦੀ ਸੰਗਤ ਬਦਲ ਜਾਵੇ, ਤੁਹਾਡੀ ਰਜ਼ਾ ਵਿੱਚ ਆ ਜਾਵੇ। ਮੈਨੂੰ ਸਿਰਫ ਤੁਹਾਡੇ ਤੇ ਹੀ ਭਰੋਸਾ ਹੈ। ਇਹ ਪਾਠ ਤੁਸੀਂ 40 ਦਿਨ ਲਗਾਤਾਰ ਰੋਜ਼ਾਨਾ ਹੀ ਕਰਨਾ ਹੈ। ਹਰ ਰੋਜ਼ ਜੇਕਰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਸ਼ੁੱਧ ਦਿਲ ਨਾਲ ਮਿੱਠਾ ਕੋਈ ਵੀ ਬਣਾ ਕੇ ਭੇਟ ਕਰ ਦਿੰਦੇ ਹੋ, ਜਿਵੇਂ ਚੀਨੀ ਵਾਲਾ ਹਲਵਾ ਬਣਾ ਲਓ, ਭਾਵੇਂ ਹੋਰ ਕੁਝ ਵੀ ਬਣਾ ਲਓ। ਜੇਕਰ ਤੁਹਾਡੇ ਘਰ ਕੁਝ ਵੀ ਨਹੀਂ ਹੈ ਤਾਂ ਤੁਸੀਂ ਸਿਰਫ ਇੱਕ ਚੀਨੀ ਕੌਲੀ ਵਿੱਚੋਂ ਹੀ ਤੁਸੀਂ ਰੱਖ ਕੇ ਪਾਠ ਸ਼ੁਰੂ ਕਰ ਸਕਦੇ ਹੋ।
ਪੰਜ ਸਧਾਰਨ ਲੋਕਾਂ ਨੂੰ ਭੋਗ ਲਗਾ ਕੇ ਵਰਤਣਾ ਹੈ, ਭਾਵੇਂ ਆਪਣੇ ਜੀਆਂ ਦਿਆਂ ਨੂੰ ਹੀ ਵਰਤਾ ਦਿਓ। ਇਹ ਦਾਨ ਭੇਟਾ, ਇਹ ਪਿਆਰ ਗੁਰੂ ਦੇ ਚਰਨਾਂ ਵਿੱਚ ਰੱਖਣਾ ਹੈ। ਇਹ ਪਾਠ ਦਾ ਪ੍ਰਭਾਵ ਮਾਤਾ ਦੀ ਭਾਵਨਾ ਤੇ ਨਿਭਾਈ ਨਿਮਰਤਾ ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਇਹ ਪਾਠ ਸਿਰਫ ਰਿਵਾਜ ਸਮਝ ਕੇ ਕਰੋਗੇ ਤਾਂ ਨਤੀਜਾ ਨਹੀਂ ਮਿਲੇਗਾ, ਪਰ ਜੇ ਤੁਸੀਂ ਹਰ ਸ਼ਬਦ ਵਿੱਚ ਆਪਣੇ ਅੰਦਰੋਂ ਵਾਹਿਗੁਰੂ ਨੂੰ ਸਿਮਰਦਿਆਂ ਹੋਇਆਂ ਆਪਣੇ ਪੁੱਤਰ ਦੀ ਸਾਫ਼, ਸੁੱਚੀ ਤੇ ਸੁਰਤ ਤਸਵੀਰ ਸੋਚ ਕੇ ਕਰੋਗੇ ਤਾਂ ਨਤੀਜੇ ਤੁਹਾਨੂੰ ਪਹਿਲੇ ਹਫ਼ਤੇ ਨਾਲੋਂ ਹੀ ਜ਼ਿਆਦਾ ਮਿਲਣੇ ਸ਼ੁਰੂ ਹੋ ਜਾਣਗੇ। ਬੱਚੇ ਦੀ ਬੋਲੀ ਵਿੱਚ ਨਰਮੀ ਆਉਣ ਲੱਗੇਗੀ, ਨਜ਼ਰਾਂ ਨੀਵੀਆਂ ਹੋਣ ਲੱਗਣਗੀਆਂ। ਰਾਤ ਦੇ ਵਕਤ ਤੁਸੀਂ ਜਦੋਂ ਸੌਂ ਜਾਣਾ ਹੈ, ਨਵੇਂ ਵਿਚਾਰ, ਨਵੇਂ ਦੋਸਤ ਸਭ ਗੁਰੂ ਦੀ ਰਿਹਾਇਤੀ ਹੋਣੇ ਸ਼ੁਰੂ ਹੋ ਜਾਣਗੇ। ਮਾਂ ਦੀ ਅਰਦਾਸ ਆਖਦੇ ਹਨ ਜੀ ਕਦੇ ਖਾਲੀ ਨਹੀਂ ਜਾਂਦੀ। ਇਹ ਪਾਠ ਕੋਈ ਜਾਦੂ ਨਹੀਂ, ਇਹ ਗੁਰੂ ਦੀ ਆਨੰਦਮਈ ਬਾਣੀ ਹੈ। ਇਹ ਉਹ ਅਸਤਰ ਹੈ ਜਿਸ ਨਾਲ ਤੁਸੀਂ ਨਸ਼ਿਆਂ ਦੀ ਲੱਗੀ ਲਤ ਨੂੰ ਵੀ ਠੰਡਾ ਕਰ ਸਕਦੇ ਹੋ। ਤੁਸੀਂ ਗੁਰੂ ਸਾਹਿਬ ਦੇ ਦਰ ਤੇ ਆਪਣਾ ਦਰਦ ਰੱਖੋ, ਹੌਸਲਾ ਨਾ ਛੱਡੋ। ਜਿਹੜਾ ਪੁੱਤਰ ਹੁਣ ਉਲਟ ਬੋਲਦਾ ਹੈ, ਉਹੀ ਕੱਲ੍ਹ ਨੂੰ ਹੱਥ ਫੜ ਕੇ ਤੁਹਾਨੂੰ ਗੁਰਦੁਆਰੇ ਲੈ ਕੇ ਜਾਵੇਗਾ। ਜਿਹੜਾ ਨਸ਼ਿਆਂ ਵਿੱਚ ਹੈ, ਉਹੀ ਗੁਰੂ ਦੀ ਬਾਣੀ ਦਾ ਪਾਠੀ ਬਣ ਸਕਦਾ ਹੈ। ਮਾਂ ਦੀ ਅੱਖ ਦਾ ਹੰਝੂ ਜਦ ਗੁਰੂ ਦੀ ਗੁਰਬਾਣੀ ਵਿੱਚ ਰੁਲ ਜਾਂਦੇ ਹਨ ਤਾਂ ਤਕਦੀਰਾਂ ਲਿਖੀਆਂ ਜਾਂਦੀਆਂ ਹਨ। ਗੁਰੂ ਜੀ ਸਾਡੇ ਧੀਆਂ ਪੁੱਤਰਾਂ ਦੇ ਉੱਤੇ ਆਪਣੀ ਰਹਿਮਤ ਬਣਾ ਕੇ ਰੱਖਣੀ ਜੀ। ਹਮੇਸ਼ਾ ਸਾਨੂੰ ਅਜਿਹੇ ਹੀ ਯਤਨ ਕਰਨੇ ਚਾਹੀਦੇ ਹਨ। ਜੇਕਰ ਅਸੀਂ ਅਜਿਹੇ ਯਤਨ ਕਰਾਂਗੇ, ਜਦੋਂ ਪਾਠ ਸ਼ੁਰੂ ਕਰਦੇ ਹਾਂ ਉਹਦੇ ਨਾਲ ਹੀ ਮਾਂ ਦੀ ਬੋਲੀ, ਚਿਹਰਾ ਤੇ ਨਜ਼ਰੀਆ ਵੀ ਬਦਲਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਕਈ ਵਾਰ ਪਾਠ ਕਰਦੇ ਹਾਂ, ਪਰ ਦਿਨ ਵਿੱਚ ਨੂੰ ਪੁੱਤਰ ਨੂੰ 100 ਵਾਰੀ ਤਾਨੇ ਮਿਹਣੇ ਵੀ ਮਾਰਦੇ ਹਾਂ, ਉਸ ਦੀ ਤੁਲਨਾ ਕਰਦੇ ਹਾਂ ਕਿਸੇ ਨਾਲ ਜਾਂ ਡਰਾਉਣੇ ਸ਼ਬਦ ਵੀ ਬੋਲਦੇ ਹਾਂ। ਇਹ ਸਭ ਕਰਕੇ ਪਾਠ ਦਾ ਪ੍ਰਭਾਵ ਸਾਡੇ ਤੇ ਘਟ ਜਾਂਦਾ ਹੈ। ਕਿਉਂਕਿ ਮੇਰੀਆਂ ਸਾਰੀਆਂ ਭੈਣਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਦੋਂ ਤੁਸੀਂ ਪਾਠ ਕਰਦੇ ਹੋ, ਪਾਠ ਕਰਨਾ ਸੁੱਖਿਆ 40 ਦਿਨ, ਤੇ ਤੁਸੀਂ 40 ਦਿਨ ਤੋਂ ਘੱਟ ਪਾਠ ਨਹੀਂ ਕਰਨਾ ਤੇ ਕੋਈ ਵੀ ਮਾੜਾ ਸ਼ਬਦ ਆਪਣੇ ਬੱਚੇ ਨੂੰ ਨਹੀਂ ਬੋਲਣਾ, ਉਲਟ ਜਵਾਬ ਨਹੀਂ ਦੇਣਾ। ਜੇਕਰ ਤੁਹਾਡਾ ਪੁੱਤਰ ਕੋਈ ਮਾੜਾ ਸ਼ਬਦ ਬੋਲਦੇ ਤਾਂ ਉਸ ਦਾ ਉਲਟ ਜਵਾਬ ਬਿਲਕੁਲ ਨਾ ਦਿਓ। ਕੋਈ ਵੀ ਉਜਾੜ ਪਾਉਣ ਵਾਲੀ ਵੀ ਭਾਵੇਂ ਗੱਲ ਕਰੇ, ਪਰ ਤੁਸੀਂ ਬਚ ਕੇ ਰਹਿਣਾ ਹੈ। ਜਿਵੇਂ ਤੁਸੀਂ ਕਹਿ ਦਿੰਦੇ ਹੋ, ਤੂੰ ਸਾਰਾ ਦਿਨ ਪਿਆ ਹੀ ਰਹਿੰਦਾ ਹੈ, ਤੂੰ ਮਾੜਾ ਬੋਲਦਾ ਹੈ, ਜਾਂ ਇਸ ਤਰ੍ਹਾਂ ਕਹਿੰਦੇ ਕਿ ਬੱਚੇ ਦੀ ਰੂਹ ਤੇ ਗਹਿਰਾ ਅਸਰ ਪੈਂਦਾ ਹੈ। ਕੋਈ ਵੀ ਇਹੋ ਜਿਹਾ ਸ਼ਬਦ ਦਾ ਇਸਤੇਮਾਲ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਜਿਸ ਦੇ ਨਾਲ ਉਸਨੂੰ ਗੁੱਸਾ ਆ ਜਾਵੇ। ਹਮੇਸ਼ਾ ਚੁੱਪ ਕਰ ਜਾਓ। ਮਾਂ ਦੇ ਵਜੋਂ ਤੁਸੀਂ ਸ਼ਾਂਤ ਰਹੋ ਤੇ ਬੱਚਾ ਵੀ ਥੋੜ੍ਹਾ ਨਰਮ ਹੋਣਾ ਸ਼ੁਰੂ ਹੋ ਜਾਵੇਗਾ। ਮਿੱਠੇ ਸ਼ਬਦ ਵਰਤੋ ਕਿ ਪੁੱਤਰ, ਮੈਨੂੰ ਤੇਰੇ ਤੇ ਭਰੋਸਾ ਹੈ, ਤੇਰੀ ਮਾਂ ਵਜੋਂ ਮੈਂ ਤੈਨੂੰ ਤੇਰੇ ਨਾਲੋਂ ਜ਼ਿਆਦਾ ਜਾਣਦੀ ਹਾਂ, ਤੂੰ ਇੱਕ ਦਿਨ ਸਭ ਕੁਝ ਠੀਕ ਹੋ ਜਾਵੇਗਾ। ਰੋਜ਼ ਰਾਤ ਨੂੰ ਉਸਦੇ ਸੌਣ ਤੋਂ ਬਾਅਦ ਬੈਠ ਕੇ ਉਸਦੇ ਨਾਲ ਵਾਹਿਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੋ। ਜੇ ਬੱਚਾ ਘਰ ਨਹੀਂ ਹੁੰਦਾ ਤਾਂ ਵੀ ਤੁਸੀਂ ਉਸਦੇ ਖਾਲੀ ਬਿਸਤਰ ਦੇ ਕੋਲ ਖੜ੍ਹੇ ਹੋ ਕੇ ਜਾਂ ਉਸ 'ਤੇ ਬੈਠ ਕੇ ਅਰਦਾਸ ਕਰੋ, ਉਸਦੇ ਮਨ ਦੀਆਂ ਗੱਲਾਂ ਸੁਣੋ।
ਨਾ ਕਿ ਸਿਰਫ ਆਪਣੀਆਂ ਸੁਣਾਈ ਜਾਓ। ਕਈ ਵਾਰੀ ਬੱਚੇ ਗਲਤ ਸੰਗਤ ਵਿੱਚ ਇਹਨਾਂ ਗੱਲਾਂ ਕਰਕੇ ਫਸ ਜਾਂਦੇ ਹਨ, ਕਿਉਂਕਿ ਘਰ ਵਿੱਚ ਉਹਨਾਂ ਨੂੰ ਕੋਈ ਸਮਝਣ ਵਾਲਾ ਨਹੀਂ ਹੁੰਦਾ। ਮਾਂ ਜਦੋਂ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਸਹਾਰਾ ਬਣਾਉਂਦੀ ਹੈ ਤਾਂ ਆਪਣੇ ਪੁੱਤਰ ਨੂੰ ਗੁਰੂ ਦੇ ਹਵਾਲੇ ਕਰ ਦਿੰਦੀ ਹੈ। ਉਹਦੀ ਬੋਲੀ 'ਚ ਰੂਹਾਨੀ ਨਰਮੀ ਆ ਜਾਂਦੀ ਹੈ, ਉਹਦੀ ਜ਼ਿੰਦਗੀ 'ਚ ਪਿਆਰ ਆ ਜਾਂਦਾ ਹੈ। ਜਦੋਂ ਮਾਂ ਆਪਣੇ ਪਿਆਰ ਨਾਲ ਮਾਫੀ ਦੇ ਭਾਵ ਨੂੰ ਧੀਰੇ-ਧੀਰੇ ਪੁੱਤਰ ਨੂੰ ਸੜਦੀ ਨਹੀਂ, ਬਲਕਿ ਵਧੀਕ ਜ਼ਿਆਦਾ ਪਿਆਰ ਦਿੰਦੀ ਹੈ, ਉਹ ਪੁੱਤਰ ਇੱਕ ਨਾ ਇੱਕ ਦਿਨ ਵਾਪਸ ਜ਼ਰੂਰ ਮੁੜਦਾ ਹੈ। ਜਿੱਤ ਤਦ ਤੱਕ ਹੁੰਦੀ ਹੈ ਜਦੋਂ ਤੱਕ ਮਾਂ ਹਾਰ ਨਹੀਂ ਮੰਨਦੀ। ਜਿੱਤ ਕਹਿੰਦੇ ਹਨ ਕਿ ਉਦੋਂ ਮਿਲਦੀ ਹੈ ਜਦੋਂ ਮਾਂ ਹਾਰ ਨਾ ਮੰਨੇ ਤੇ ਮਾਂ ਗੁਰਬਾਣੀ ਦਾ ਪੱਲਾ ਨਾ ਛੱਡੇ। ਮਾਂ ਉਸ ਦੀ ਸਹੇਲੀ ਬਣ ਜਾਵੇ, ਉਸ ਦੀ ਦਿਲੋਂ ਨਿਕਲੀ ਹਰ ਅਰਦਾਸ ਫਿਰ ਗੁਰੂ ਦੇ ਦਰ ਤੇ ਕਬੂਲ ਹੋ ਜਾਵੇਗੀ। ਬੱਚਾ ਗਲਤ ਰਸਤੇ ਤੋਂ ਵਾਪਸ ਆ ਜਾਂਦਾ ਹੈ, ਹੌਲੀ ਹੌਲੀ ਮਾਂ ਦੀ ਗੋਦ ਵਿੱਚ ਆ ਕੇ ਕਹਿੰਦਾ, ਹੁਣ ਮਾਂ ਮੈਂ ਬਦਲ ਚੁੱਕਾ ਹਾਂ। ਜੇਕਰ ਮਾਂ ਆਪਣੇ ਪਾਠ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ, ਆਪਣੇ ਬੋਲਾਂ ਤੇ ਵੀ ਕੰਟਰੋਲ ਕਰ ਲਵੇ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਵੇਗੀ। ਆਖਦੇ ਹਨ ਇੱਕ ਸਮਾਂ ਸੀ ਕਿ ਇੱਕ ਮਾਂ ਸੀ ਜਿਹਦੇ ਦੋ ਪੁੱਤਰ ਸਨ। ਵੱਡਾ ਪੁੱਤਰ ਘਰ ਦਾ ਆਸਰਾ ਸੀ, ਸੁਭਾਅ ਵਿੱਚ ਮਿੱਠਾ ਸੀ, ਕੰਮ ਕਰਦਾ, ਗੁਰਬਾਣੀ ਪੜ੍ਹਦਾ, ਪਰ ਜਿਹੜਾ ਛੋਟਾ ਪੁੱਤ ਸੀ ਦਿਲ ਦਾ ਬੜਾ ਕਮਜ਼ੋਰ ਸੀ, ਕਈ ਵਾਰੀ ਗਲਤ ਸੰਗਤ ਵਿੱਚ ਪੈ ਜਾਂਦਾ ਸੀ। ਪਰ ਮਾਂ ਹਰ ਵਾਰੀ ਉਸ ਨੂੰ ਚੁੱਪ ਕਰਕੇ ਪਿਆਰ ਨਾਲ ਸਮਝਾਉਂਦੀ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੀ, ਮੇਰੇ ਪੁੱਤਰ ਨੂੰ ਰਾਹ ਦਿਖਾਓ, ਇੱਕ ਬਣਾਈ ਹੋਈ ਰੋਟੀ ਪਾਣੀ ਕਮਾਉਣ ਵਿੱਚ ਇਹ ਸਫਲ ਹੋ ਜਾਵੇ, ਆਪਣੀ ਪਰਮਾਤਮਾ ਜੀ ਨਜ਼ਰ ਬਖਸ਼ੋ, ਮੇਰੇ ਦੋਵੇਂ ਹੀ ਪੁੱਤ ਤੁਹਾਡੇ ਹਵਾਲੇ ਹਨ। ਜਿਵੇਂ ਜਿਵੇਂ ਕਹਿੰਦੇ ਸਮਾਂ ਲੰਘਦਾ ਗਿਆ, ਛੋਟਾ ਪੁੱਤਰ ਜਿਹੜਾ ਸੀ ਨਸ਼ਿਆਂ 'ਚ ਗ੍ਰਸਤ ਹੁੰਦਾ ਗਿਆ। ਪਹਿਲਾਂ ਸਿਰਫ ਸਿਗਰਟਾਂ ਪੀਂਦਾ ਸੀ, ਫਿਰ ਸ਼ਰਾਬ ਪੀਣ ਲੱਗਾ, ਫਿਰ ਹੋਰ ਖਤਰਨਾਕ ਨਸ਼ਿਆਂ ਵਿੱਚ ਸਾਬਿਤ ਹੋਣਾ ਸ਼ੁਰੂ ਹੋ ਗਿਆ। ਮਾਂ ਨੇ ਬੜਾ ਸਮਝਾਇਆ, ਰੋਈ, ਪਰ ਉਸ ਦੀਆਂ ਅੱਖਾਂ ਦੇ ਅੰਦਰੋਂ ਚਮਕ ਕਦੇ ਨਾ ਗਈ। ਉਹ ਗੁਰੂ ਤੇ ਵਿਸ਼ਵਾਸ ਬੜਾ ਕਰਦੀ ਸੀ, ਹਰ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦੀ ਸੀ। ਉਸਨੇ ਸੁੱਖ ਲਿਆ ਕਿ ਵਾਹਿਗੁਰੂ ਜੀ, ਤੁਸੀਂ ਮੇਰੇ ਪੁੱਤਰ ਨੂੰ ਹੁਣ ਠੀਕ ਕਰਨਾ ਹੈ। ਗੁਰੂ ਸਾਹਿਬ ਅੱਗੇ ਆਪਣੇ ਪੁੱਤਰ ਦੇ ਲਈ ਅਰਦਾਸ ਕਰਨ ਲੱਗੀ। ਉਹ ਕਹਿੰਦੀ ਕਿ ਤੂੰ ਤਾਂ ਕਰੁਣਾ ਕਰੁਣਾ ਦਾ ਸਮੁੰਦਰ ਹੈ, ਜਦ ਤੂੰ ਮੇਰੇ ਵਾਂਗ ਮਾਵਾਂ ਨੂੰ ਬਖਸ਼ਦਾ ਹੈ ਤਾਂ ਮੇਰੇ ਪੁੱਤਰ ਨੂੰ ਵੀ ਆਪਣੀ ਪਨਾਹ ਵਿੱਚ ਲੈ ਲੈ ਪਰਮਾਤਮਾ। ਇੱਕ ਰਾਤ ਉਸਦੇ ਪੁੱਤਰ ਦੀ ਹਾਲਾਤ ਇੰਨੇ ਖਰਾਬ ਹੋ ਗਏ ਕਿ ਰੱਸੇ ਨਾਲ ਬੱਧਾ ਹੋਇਆ ਸਰੀਰ ਵੀ ਕੰਬਣ ਲੱਗਾ, ਉਹਦਾ ਦਿਲ ਤੇਜ਼ ਧੜਕਣ ਲੱਗਾ ਤੇ ਮਾਂ ਨੇ ਨਿੱਘ 'ਚ ਰਹਿ ਕੇ ਕਿਹਾ, ਰੋ ਰੋ ਕੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਜੀ, ਤੁਸੀਂ ਮੇਰੇ ਬੱਚੇ ਨੂੰ ਬਚਾ ਲਓ, ਜੋ ਮੈਨੂੰ ਦਾਤ ਤੁਸੀਂ ਬਖਸ਼ੀ ਸੀ ਉਸ ਦਾਤ ਨੂੰ ਅੱਜ ਬਖਸ਼ ਲਓ। ਮੈਂ ਆਪਣੀ ਜ਼ਿੰਦਗੀ ਦਾ ਹਰ ਦਿਨ ਤੁਹਾਡੀ ਭਗਤੀ ਵਿੱਚ ਸਮਰਪਿਤ ਕਰ ਦੇਵਾਂਗੀ, ਮੈਂ ਤੁਹਾਡੀ ਰਜ਼ਾ ਵਿੱਚ ਰਹਾਂਗੀ, ਪਰ ਮੇਰੇ ਪੁੱਤਰ ਦੀ ਜਾਨ ਬਖਸ਼ ਦਿਓ। ਅਚਾਨਕ ਉਸ ਦੀ ਅੱਖ ਲੱਗ ਕੇ ਸੁਪਨੇ ਵਿੱਚ ਇੱਕ ਨੂਰਾਨੀ ਰੂਪ ਆਇਆ। ਗੁਰੂ ਸੂਰੀ ਆਵਾਜ਼ ਵਿੱਚ ਆਈ, ਤੇਰੀ ਅਰਦਾਸ ਕਬੂਲ ਹੋਈ, ਤੇਰਾ ਪੁੱਤਰ ਸੱਚੀ ਤਲਵਾਰ ਦੀ ਚੋਟ ਲੱਗਣ ਵਾਲਾ ਸੀ, ਪਰ ਤੇਰੇ ਸੱਚੇ ਵਿਸ਼ਵਾਸ ਨੇ ਉਸ ਦੀ ਕਿਸਮਤ ਦਾ ਲੇਖਾ ਕੱਢ ਦਿੱਤਾ ਹੈ। ਤੇਰੇ ਪੁੱਤਰ ਦੀ ਜ਼ਿੰਦਗੀ ਨਰਕ ਬਣਨ ਵਾਲੀ ਸੀ, ਤੇਰਾ ਪੁੱਤਰ ਹੁਣ ਖਤਮ ਹੋਣ ਵਾਲਾ ਸੀ, ਪਰ ਤੇਰਾ ਕੀਤਾ ਹੋਇਆ ਗੁਰੂ ਤੇ ਵਿਸ਼ਵਾਸ ਤੇਰੇ ਪੁੱਤਰ ਦੀ ਜ਼ਿੰਦਗੀ ਨੂੰ ਬਖਸ਼ ਦਿੱਤਾ ਹੈ। ਸਵੇਰੇ ਜਦੋਂ ਮਾਂ ਉੱਠੀ, ਉਹਦੇ ਮੋਢਿਆਂ ਤੇ ਨਵੀਂ ਰੌਸ਼ਨੀ ਸੀ। ਉਸਨੇ ਸੱਚਮੁੱਚ ਆਪਣੀ ਜ਼ਿੰਦਗੀ ਨੂੰ ਗੁਰਬਾਣੀ ਤੇ ਨਿਤਨੇਮ ਤੇ ਸੇਵਾ ਵੱਲ ਮੋੜ ਲਿਆ। ਹੁਣ ਹਰ ਰੋਜ਼ ਉਹ 40 ਦਿਨ ਲਗਾਤਾਰ ਉਸਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਹਰ ਹਫ਼ਤੇ ਇੱਕ ਗਰੀਬ ਪਰਿਵਾਰ ਦੀ ਮਦਦ ਕਰਦੀ। ਉਹ ਕਹਿੰਦੀ, ਸਿਰਫ ਪਾਠ ਕਰਨਾ ਹੀ ਨਹੀਂ, ਸਗੋਂ ਕਿਸੇ ਦੀਨ ਦੁਨੀਆ ਦੇ ਵਿੱਚ ਜੋ ਵੀ ਕੋਈ ਦੁਖੀ ਹੈ, ਉਸ ਦੀ ਜ਼ਿੰਦਗੀ ਵਿੱਚ ਵੀ ਆਸ ਲੈ ਕੇ ਆਉਣੀ ਹੈ। ਕੁਝ ਹਫ਼ਤੇ ਬਾਅਦ ਚਮਤਕਾਰ ਵਾਪਰਿਆ ਜੋ ਕਦੇ ਕਿਸੇ ਨੇ ਨਹੀਂ ਸੀ ਸੋਚਿਆ। ਛੋਟਾ ਪੁੱਤਰ ਆਪਣੇ ਆਪ ਮਾਂ ਦੇ ਚਰਨਾਂ 'ਚ ਡਿੱਗ ਕੇ ਰੋਣ ਲੱਗਾ ਕਿ ਮੈਂ ਖਤਮ ਹੋ ਗਿਆ ਸੀ ਮਾਂ, ਇੱਕ ਰਾਤ ਕਿਸੇ ਨੇ ਮੇਰੇ ਸਿਰ ਤੇ ਹੱਥ ਫੇਰਿਆ, ਮੈਨੂੰ ਲੱਗਾ ਕਿ ਕਿਸੇ ਨੇ ਮੇਰੇ ਦਿਲ ਵਿੱਚੋਂ ਪੱਥਰ ਕੱਢ ਦਿੱਤਾ ਹੋਵੇ। ਮੈਨੂੰ ਸੱਚੀ ਅਹਿਸਾਸ ਹੋਇਆ, ਹੁਣ ਮੈਂ ਨਵੇਂ ਸਿਰੇ ਤੋਂ ਜ਼ਿੰਦਗੀ ਜਿਉਣਾ ਚਾਹੁੰਦਾ ਹਾਂ। ਉਹ ਦਿਨ ਤੇ ਅੱਜ ਦਾ ਦਿਨ ਉਹ ਪੁੱਤਰ ਨਵੇਂ ਜੀਵਨ ਦੀ ਸ਼ੁਰੂਆਤ ਕਰ ਚੁੱਕਾ ਹੈ। ਹੁਣ ਰੋਜ਼ ਗੁਰਦੁਆਰਾ ਸਾਹਿਬ ਜਾਂਦਾ ਹੈ, ਸੇਵਾ ਕਰਦਾ ਹੈ, ਨਸ਼ੇ ਛੱਡਣ ਵਾਲਿਆਂ ਦੀ ਮਦਦ ਕਰਦਾ ਹੈ। ਮਾਂ ਦੀ ਅਰਦਾਸ ਨੇ ਉਸਦੇ ਪੁੱਤਰ ਦੀ ਜ਼ਿੰਦਗੀ ਬਚਾਈ, ਬਲਕਿ ਹੋਰ ਵੀ ਨਸ਼ਿਆਂ 'ਚ ਫਸੇ ਨੌਜਵਾਨਾਂ ਦੇ ਲਈ ਰਾਹ ਖੋਲ੍ਹ ਦਿੱਤਾ। ਗੁਰੂ ਦੀ ਬਖਸ਼ਿਸ਼ ਸਾਧ ਸੰਗਤ ਜੀ ਕਦੇ ਵੀ ਛੋਟੀ ਨਹੀਂ ਹੁੰਦੀ, ਪਰ ਜ਼ਰੂਰਤ ਹੁੰਦੀ ਹੈ ਇੱਕ ਮਾਂ ਵਰਗੇ ਸੱਚੇ ਦਿਲ ਦੀ। ਜਿਹੜੀ ਇਹ ਸਾਖੀ ਹੈ, ਇਹ ਕਹਾਣੀ ਹੈ, ਇਹ ਤੁਹਾਨੂੰ ਦੱਸਦੀ ਹੈ ਕਿ ਮਾਂ ਦੇ ਦਿਲੋਂ ਕੀਤੀ ਅਰਦਾਸ ਕਦੇ ਨਹੀਂ ਖੁੰਝਦੀ। ਗੁਰਬਾਣੀ ਵਿੱਚ ਆਇਆ ਹੈ, ਮਾਤ ਪਿਤਾ ਕੀ ਰੱਖੀ ਲਾਜ, ਨਾਨਕ ਕਰਤਾ ਸਦਾ ਸਮਾਲੇ। ਤੇ ਮਾਂ ਪਿਆਰ ਨਾਲ, ਨਿਰਮਲ ਦਿਲ ਨਾਲ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਦੀ ਹੈ, ਨਸ਼ਿਆਂ ਦੀ ਅੱਗ ਨੂੰ ਠੰਡੀ ਕਰ ਸਕਦੀ ਹੈ। ਅਸਲ ਅਰਦਾਸ ਉਹੀ ਹੈ ਜੋ ਸਿਰਫ ਸ਼ਬਦਾਂ ਦੀ ਹੀ ਨਹੀਂ, ਪਰ ਹਿਰਦੇ ਦੀ ਵੀ ਹੈ। ਅੱਜ ਉਹ ਵੀਰ ਗੁਰੂ ਘਰ ਦੇ ਵਿੱਚ ਗ੍ਰੰਥੀ ਵਜੋਂ ਸੇਵਾ ਨਿਭਾ ਰਿਹਾ ਹੈ ਤੇ ਕਈ ਅਜਿਹੇ ਵੀਰਾਂ ਨੂੰ ਨਸ਼ਿਆਂ ਤੋਂ ਬਚਾ ਰਿਹਾ ਹੈ। ਜਿਹੜੇ ਲੋਕ ਨਵੇਂ-ਨਵੇਂ ਗ੍ਰਸਤ ਹੋਏ ਹਨ, ਉਹਨਾਂ ਦਾ ਫ੍ਰੀ ਦੇ ਵਿੱਚ ਇਲਾਜ ਕਰਵਾ ਰਿਹਾ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਖਾਸ ਤੌਰ ਤੇ ਮੇਰੀਆਂ ਭੈਣਾਂ ਤੇ ਮਾਤਾਵਾਂ ਨੂੰ, ਵਿਸ਼ਵਾਸ ਦੇ ਨਾਲ ਪਰਮਾਤਮਾ ਦੇ ਅੱਗੇ ਅੰਮ੍ਰਿਤ ਵੇਲੇ ਉੱਠ ਕੇ ਅਰਦਾਸ ਕਰੋ। 40 ਦਿਨ ਸੁਖਮਨੀ ਸਾਹਿਬ ਦਾ ਪਾਠ ਕਰੋ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ। ਤੁਹਾਡੇ ਬੱਚਿਆਂ ਦੀ ਜ਼ਿੰਦਗੀ ਸਵਰਗ ਬਣ ਜਾਵੇਗੀ, ਜਿਸ ਦੇ ਨਾਲ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਸਵਰਗ ਬਣ ਕੇ ਦੂਜੇ ਆਸ-ਪਾਸ ਦੇ ਬੱਚਿਆਂ ਤੇ ਵੀ ਗਹਿਰਾ ਅਸਰ ਛੱਡ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।